ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਔਲਖ ਕਲਾਂ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਪਿੰਡ ਦੇ ਹੀ ਇੱਕ ਘਰ ਦੇ ਗੇਟ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ, ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇੱਕ ਜ਼ਿੰਦਾ ਕਾਰਤੂਸ ਅਤੇ ਮੁਲਜ਼ਮਾਂ ਦੀ ਇੱਕ ਸਿਰ ਦੀ ਟੋਪੀ ਵੀ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀ ਹੈ। ਦੂਜੇ ਪਾਸੇ ਪੀੜਿਤ ਪਰਿਵਾਰ ਦੇ ਮੈਂਬਰ ਸਰਬਜੀਤ ਸਿੰਘ ਸੱਬੂ ਦਾ ਕਹਿਣਾ ਹੈ ਕਿ ਰਾਤ 12:30 ਵਜੇ ਦੇ ਕਰੀਬ ਮੋਟਰਸਾਈਕਲ ਤੇ ਆਏ ਹਮਲਾਵਰਾਂ ਵੱਲੋਂ ਕੁਝ ਪੰਜ ਫਾਇਰ ਰੌਂਦ ਜਿਹੜੇ ਨੇ ਉਹ ਕੀਤੇ ਗਏ ਸਨ। ਉੱਥੇ ਹੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ, ਪੰਜਾਬ ਦੇ ਪ੍ਰੈਜ਼ੀਡੈਂਟ ਦਵਿੰਦਰ ਸਿੰਘ ਨੇ ਕਿਹਾ ਹੈ ਕਿ ਇਸ ਤਰ੍ਹਾਂ ਅਣਪਛਾਤਿਆਂ ਵੱਲੋਂ ਪਿੰਡ ਦੇ ਵਿੱਚ ਗੋਲੀਆਂ ਚਲਾਉਣੀਆਂ, ਜਿਸ ਦੇ ਨਾਲ ਪਿੰਡ 'ਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ। ਜੇਕਰ 5 ਦਿਨਾਂ ਦੇ ਵਿੱਚ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦੇ ਨਾਲ ਮਿਲ ਕੇ ਸਾਡੇ ਵੱਲੋਂ ਸੰਘਰਸ਼ ਜਿਹੜਾ ਹੈ ਉਹ ਕੀਤਾ ਜਾਵੇਗਾ। ਉੱਥੇ ਹੀ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਸ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜਦੋਂ ਇਸ ਘਟਨਾ ਬਾਰੇ ਹਰਚੋਵਾਲ ਦੇ ਚੌਂਕੀ ਇੰਚਾਰਜ ਸਵਰਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਔਲਖ ਕਲਾਂ ਵਿੱਚ ਬੀਤੀ ਰਾਤ ਗੋਲੀ ਚੱਲਣ ਬਾਰੇ ਸਾਨੂੰ ਪਤਾ ਲੱਗ ਗਿਆ ਸੀ ਅਤੇ ਮੌਕੇ ਤੇ ਜਾ ਕੇ ਉਸੇ ਵੇਲੇ ਉੱਥੋਂ ਇੱਕ ਜ਼ਿੰਦਾ ਕਾਰਤੂਸ ਅਤੇ ਗੋਲੀ ਚਲਾਉਣ ਵਾਲੇ ਅਣਪਛਾਤੇ ਵਿਅਕਤੀ ਦੀ ਇੱਕ ਟੋਪੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੀ ਤਫਤੀਸ਼ ਚੱਲ ਰਹੀ ਹੈ, ਬਾਕੀ ਇਹਨਾਂ ਦਾ ਕੋਈ ਜ਼ਮੀਨੀ ਵਿਵਾਦ ਵੀ ਚੱਲ ਰਿਹਾ ਹੈ। ਅਸੀਂ ਬਰੀਕੀ ਦੇ ਨਾਲ ਛਾਣਬੀਨ ਕਰ ਰਹੇ ਹਾਂ ਤੇ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਨਾਮ ਮੇਰਾ ਸਰਬਜੀਤ ਸਿੰਘ ਸ਼ੱਬੂ, ਪਿੰਡ ਔਲਖ ਖੁਰਦ ਜੀ। ਸਰ, ਅਸੀਂ ਕੋਈ ਸੁੱਤੇ ਪਏ ਹਾਂ, ਰਾਤ 12:30 ਵਜੇ ਦੀ ਗੱਲ ਆ ਜੀ। ਤੇ ਖੜਾਕ ਆਇਆ ਵਾ ਬਹੁਤ ਜ਼ੋਰ ਦੀ। ਮੈਂ ਉੱਠਿਆ ਵਾ ਤਾਂ ਮੈਂ ਆਪਣੇ ਬ੍ਰਦਰ ਨੂੰ ਜਗਾਇਆ ਵਾ ਤੇ ਉਹਨੂੰ ਮੈਂ ਕਿਹਾ ਖੜਕਾ ਬੜੀ ਜ਼ੋਰ ਦੀ ਆਇਆ ਬਾਹਰ, ਜਿੱਦਾਂ ਕਿਤੇ ਕੋਈ ਪਟਾਕਾ ਪਟੂਕਾ ਚੱਲਦਾ। ਅਜੇ ਗੱਲ ਕਰਨੀ ਡਿਆ, ਬ੍ਰਦਰ ਮੇਰਾ ਉੱਠਿਆ ਵਾ ਤੇ ਉਹ ਪਰਨਾ ਡਿਆ ਬੰਨਣ ਤੇ ਇੱਕ ਫਾਇਰ ਵੱਜਦਾ ਸਾਡੇ ਗੇਟ ਨਾਲ ਫੇਰ। ਓਨੇ ਚਿਰ ਨੂੰ ਅਸੀਂ ਇਧਰੋਂ ਟਿੱਪਰ ਚੱਲਣ ਡਏ ਆ, ਜਿਹੜਾ ਰੋਡ ਬਣ ਡਿਆ ਇੱਥੇ ਮਿੱਟੀ ਜਾਂਦੀ ਆ, ਉੱਤੋਂ ਟਿੱਪਰ ਆਉਣ ਡੇ ਤੇ ਮੈਂ ਕਿਹਾ ਚਾਨਣ ਆ ਬਾਹਰ, ਬਾਹਰ ਨਿਕਲੀਏ। ਅਸੀਂ ਗੇਟ ਦੇ ਅਗਾੜੀ ਆਏ, ਛੋਟਾ ਦਰਵਾਜ਼ਾ ਖੋਲ੍ਹਿਆ ਵਾ ਤੇ ਰਾਜੂ ਪ੍ਰਧਾਨ ਜਿਹੜੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵਾਲੇ, ਇਹਨਾਂ ਦਾ ਗੇਟ ਆ ਵੇਖੋ ਨਾਲ ਹੀ ਕੋਈ 5-7, 10 ਕਰਮ ਤੇ। ਇੱਥੋਂ ਉਹਨਾਂ ਮੋਟਰਸਾਈਕਲ ਘੁਮਾਇਆ ਤੇ ਇੱਕ ਹਵਾਈ ਫਾਇਰ ਕੀਤਾ ਵਾ। ਉਸ ਤੋਂ ਬਾਅਦ ਉਹ ਇੱਥੇ ਆ ਜਾਂਦੇ ਆ ਗੇਟ ਦੇ ਅਗਾੜੀ ਤੇ ਅਸੀਂ ਭੱਜ ਕੇ ਗੇਟ ਬੰਦ ਕੀਤਾ ਤੇ ਉਹਨਾਂ ਨੇ ਸਿੱਧਾ ਫਾਇਰ ਮਾਰਿਆ ਸਾਡੇ ਵੱਲ ਨੂੰ, ਜਿਹੜਾ ਸਾਡੇ ਗੇਟ ਤੇ ਵੱਜਾ ਵਾ। ਸਰ, ਪਿਸਤੌਲ ਸੀ ਤੇ ਇੱਕ ਰਫਲ ਸੀ, ਮਤਲਬ ਜਿੱਦਾਂ 12 ਬੋਰ ਦਾ, ਇੱਕ ਖੋਲ ਵੀ ਇੱਥੇ ਬਰਾਮਦ ਹੋਇਆ, ਪੁਲਿਸ ਲੈ ਕੇ ਗਈ। ਰਾਤ ਅਸੀਂ 112 ਤੇ ਫਿਰ ਫੋਨ ਲਾਇਆ ਇਹ ਤੇ ਮੁਲਾਜ਼ਮ ਆਏ ਰਾਤ ਤੇ ਇੱਕ ਖੋਲ ਬਰਾਮਦ ਹੋਇਆ, ਇੱਕ ਟੋਪੀ ਡਿੱਗੀ ਆ ਉਹਨਾਂ ਦੀ ਘਰ ਤੋਂ ਅਗਲੇ ਬੰਨੇ ਤੇ ਇੱਕ ਫਾਇਰ ਜਿਹੜਾ ਵਾ ਉਹ ਕੋਈ ਆਪਣਾ ਘਰ ਤੋਂ ਕੋਈ 4-5 ਕਿਲੋਮੀਟਰ ਅਗਲੇ, 5 ਕੁ ਕਰਮ ਅੱਗੇ ਹੋਇਆ ਵਾ, ਮਤਲਬ ਉਹ ਵੀ ਹਵਾਈ ਫਾਇਰ ਹੋਇਆ ਤੇ ਤਿੰਨ ਫਾਇਰ ਜਿਹੜੇ ਸਾਡੇ ਗੇਟ 'ਚ ਮਾਰੇ ਸਿੱਧੇ ਹੀ। ਜਾਣ ਨਹੀਂ, ਉਹਨਾਂ ਮੂੰਹ ਬੱਧੇ ਸੀ। ਰੰਜਿਸ਼ ਸਾਡੀ ਜੀ 2.5-3 ਸਾਲ ਤੋਂ ਸਾਡੀ ਚੱਲਦੀ ਆ। ਬਲਜੀਤ ਸਿੰਘ ਬੱਲੀ ਆ ਵੱਡੇ ਔਲਖਾਂ ਦਾ, ਇੱਕ ਸੁਖਵਿੰਦਰ ਬਾਬਾ ਵਾ, ਇੱਕ ਉਹਦਾ ਬ੍ਰਦਰ ਆ ਪ੍ਰੇਮਾ ਫੌਜੀ, ਇੱਕ ਆ ਸੀਤੂ ਆ ਜੀ ਜਿਹੜਾ ਹੁਣ ਮੁੜਿਆ ਬਲੋਚਾਂ ਦਾ ਸਰਪੰਚ ਬਣਿਆ ਵਾ। ਇਹਨਾਂ ਨਾਲ ਹੀ ਆ ਜੀ ਪੁਰਾਣੇ ਝਗੜੇ ਚੱਲਣ ਡਏ ਆ ਤੇ ਹੁਣ ਵੀ ਸਾਡਾ ਇੱਥੇ ਥਾਂ ਦਾ ਥੋੜਾ ਕੁ ਉਹਨਾਂ ਨਾਲ ਚੱਲਣ ਡਿਆ ਸੀ।
ਤੇ ਇਹੋ ਚੱਕਰ ਸੀ ਤੇ ਰੰਜਿਸ਼ ਇਹੀ ਆ ਵੀ ਉਹਨਾਂ ਹੀ ਕੰਮ ਕਰਵਾਇਆ ਏ।
ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕੋਈ ਆ 2 ਸਾਲ ਦੇ ਵਿੱਚ ਤਿੰਨ ਵਾਰ ਵਾਰਦਾਤਾਂ ਹੋ ਗਈਆਂ, ਦੋ ਵਾਰਦਾਤਾਂ ਪਹਿਲਾਂ ਵੀ ਹੋਈਆਂ ਵਾ ਤੇ ਇਸੇ ਜਗ੍ਹਾ ਤੇ ਫਾਇਰ ਵੱਜੇ ਆ ਤਾਂ ਸਾਡੀ ਕੋਈ ਮਤਲਬ ਕਿਸੇ ਨੇ ਦਰਖਾਸਤ ਵੀ ਦਿੱਤੀ ਉਦੋਂ, ਕਹਿੰਦੇ ਸਾਨੂੰ ਕੋਈ ਬੰਦਾ ਮਿਲੂ ਦੱਸਿਓ, ਅਸੀਂ ਉੱਤੇ ਪਰਚਾ ਕਰਾਂਗੇ। ਹੁਣ ਉਹਨਾਂ ਨੇ ਮਤਲਬ ਅੱਜ ਲਿਖ ਕੇ ਖੜਿਆ ਵਾ ਵੀ ਨਹੀਂ, ਅਸੀਂ ਮਤਲਬ ਜੋ ਵੀ ਆ ਤੁਹਾਨੂੰ ਇਨਸਾਫ ਦਵਾਵਾਂਗੇ। ਸਵੇਰੇ ਫਿਰ ਚੌਂਕੀ ਇੰਚਾਰਜ ਆਇਆ ਇੱਕ ਨਹੀਂ, ਉਹ ਪੁੱਛ ਕੇ ਗਿਆ। ਫਿਰ SHO ਸਾਹਿਬ ਆਏ ਸ੍ਰੀ ਹਰਗੋਬਿੰਦਪੁਰ ਤੋਂ। ਪਹਿਲਾਂ ਵੀ ਇੱਥੇ ਇੱਕ ਚੌਂਕੀ ਇੰਚਾਰਜ ਸੀ, ਉਦੋਂ ਉਹਨੂੰ ਵੀ ਅਸੀਂ ਦਰਖਾਸਤ ਦਿੱਤੀ, ਉਦੋਂ ਸਾਡਾ ਕੋਈ ਨਹੀਂ ਮਤਲਬ ਬਣਿਆ। ਉਹ ਤੋਂ ਪਹਿਲਾਂ ਵੀ ਇੱਕ ਵਾਰੀ ਮਤਲਬ 3 ਕੁ ਸਾਲ ਪਹਿਲਾਂ ਇੱਕ ਫਾਇਰ ਹੋਇਆ ਸਾਡੇ ਗੇਟ ਗਾੜੀ, ਉਹ ਇਹੋ ਜਗ੍ਹਾ ਤੇ, ਉਦੋਂ ਵੀ ਨਹੀਂ ਕੋਈ ਗੱਲ। ਹੁਣ ਪੰਜ ਫਾਇਰ ਹੋਏ, ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਭੱਜ ਕੇ ਆਪਣੀ ਜਾਨ ਬਚਾਈ। ਜੇ ਅਸੀਂ ਗੇਟ ਨਹੀਂ ਬੰਦ ਕਰਦੇ, ਬ੍ਰਦਰ ਮੇਰਾ ਅੰਦਰ ਨੂੰ ਨਹੀਂ ਖਿੱਚਦਾ, ਤਾਂ ਮਤਲਬ ਸਾਡੇ ਇੱਥੇ ਕਿਸੇ ਨਾ ਕਿਸੇ ਦੀ ਜਾਨ ਵੀ ਜਾ ਸਕਦੀ।
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਆ ਪੰਜਾਬ ਦਾ ਮੈਂ। ਦੇਖੋ, ਇਹ ਤੇ ਸਰਕਾਰ ਦੀ ਤੇ ਵੱਡੀ ਨਲਾਇਕੀ ਕਹਿ ਸਕਦੇ ਆ ਤੇ ਗੁੰਡਾਗਰਦੀ ਜਿਹੜੀ ਆ ਉਹ ਦਿਨ ਦੀਵੀਂ ਚੱਲਣ ਡਈ ਆ। ਜਿਹੜੇ ਬੰਦਿਆਂ ਨੇ ਵੀ ਇਹ ਸਾਜ਼ਿਸ਼ ਰਚੀ ਆ, ਉਹ ਬੰਦਿਆਂ ਕੋਈ ਵੀ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਕੋਈ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਅਸੀਂ ਆਪਣੇ ਤੌਰ ਤੇ ਵੀ ਬੰਦਿਆਂ ਦੀ ਛਾਣਬੀਣ ਕਰਨ ਡਏ ਆ ਵੀ ਕਿਹੜੇ ਬੰਦੇ ਜਿਹੜੇ ਆ ਰਾਤ ਕਿਹਨੇ ਹਾਇਰ ਕੀਤੇ ਤੇ ਕਿਹਨੇ ਆਣ ਕੇ ਗੋਲੀ ਚਲਾਈ ਆ। ਗੋਲੀ ਜਿਹੜੀ ਇਹ ਜਦੋਂ 12 ਵੱਜ ਕੇ ਤੇ 35 ਮਿੰਟ ਤੇ ਇਹਨੇ ਮੈਨੂੰ ਫੋਨ ਕੀਤਾ, ਇਹਨੇ ਮੁੰਡੇ ਨੇ, ਮੈਂ ਸੁੱਤਾ ਸੀ। ਇਹਦਾ ਫੋਨ ਵੱਜਿਆ ਤੇ ਮੈਂ ਦਵਾ ਦਵ ਫੱਫੜੇ ਉੱਠਿਆ, ਮੇਰਾ ਨੰਬਰ ਵੇਖਿਆ, ਕਿਉਂਕਿ ਮੇਰੀ ਜਥੇਬੰਦੀ ਦਾ ਯੂਥ ਦਾ ਆਗੂ ਵੀ ਆ। ਮੈਂ ਕਿਹਾ ਕੋਈ ਪਤਾ ਨਹੀਂ ਕੀ ਗੱਲ ਹੋਈ। ਮੈਨੂੰ ਕਹਿੰਦਾ, "ਵੀਰ, ਮੇਰੇ ਗੇਟ ਗਾੜੀ ਕਿਸੇ ਨੇ ਗੋਲੀ ਚਲਾਤੀ ਆਣ ਕੇ ਤੇ ਮੈਂ ਬੜੇ ਜ਼ੋਰ ਨਾਲ ਬਚਿਆ।" ਮੈਂ ਦੌੜ ਕੇ ਬਾਹਰ ਨਿਕਲਿਆ, ਦਵਾ ਦਵ ਗੇਟ ਖੋਲ੍ਹਿਆ ਆਪਣਾ। ਫਿਰ ਇੱਥੇ ਅਸੀਂ ਇਕੱਠੇ ਹੋਏ ਤੇ ਇਹਨੇ ਮੈਨੂੰ ਦੱਸਿਆ ਵੀ ਪਹਿਲੋਂ ਜਦੋਂ ਦੋ ਫਾਇਰ ਵੱਜੇ ਆ ਤੇ ਮੈਂ ਉੱਠਿਆ, ਮੈਂ ਆਪਣੇ ਘਰਦਿਆਂ ਨੂੰ ਉਠਾਲਿਆ ਪਹਿਲੇ ਫਾਇਰ ਤੋਂ, ਦੂਜੇ ਮੇਰੇ ਠਾਲਦਿਆਂ ਠਾਲਦਿਆਂ ਦੂਜਾ ਫਾਇਰ ਵੀ ਵੱਜ ਗਿਆ। ਫਿਰ ਕਹਿੰਦਾ ਅਸੀਂ ਆਣ ਕੇ ਛੋਟਾ ਗੇਟ ਖੋਲ੍ਹਿਆ, ਛੋਟਾ ਗੇਟ ਖੋਲ੍ਹ ਕੇ ਜਿਵੇਂ ਟਰੱਕ ਦੀ ਲਾਈਟ ਵੱਜੀ ਤੇ ਤੁਹਾਡੇ ਵਾਲੇ ਗੇਟ ਤੋਂ ਜਦੋਂ ਉਹ ਘੁੰਮੇ ਤੇ ਉਹਨਾਂ ਉੱਥੇ ਫਾਇਰ ਕੀਤਾ ਇੱਕ। ਅਸੀਂ ਫਿਰ ਆਂਹਦਾ ਪਤਾ ਲੱਗ ਗਿਆ ਵੀ ਇਹਨਾਂ ਕੋਲ ਹਥਿਆਰਾਂ ਵਾਲੇ ਬੰਦੇ ਇਹੋ ਹੀ ਆ। ਇਹ ਆਂਹਦਾ ਅਸੀਂ ਦੌੜ ਕੇ ਦਵਾ ਦਵ ਆਪਣੇ ਜਿੰਨੇ ਚਿਰ ਨੂੰ ਗੇਟ ਨੂੰ ਚੜ੍ਹੇ, ਓਨੇ ਚਿਰ ਨੂੰ ਉਹਨਾਂ ਮੋਟਰਸਾਈਕਲ ਘੁਮਾ ਕੇ ਅਜੇ ਇਹ ਅੰਦਰ ਆਪਣੇ ਵੜ ਨਹੀਂ ਡਏ ਆ। ਇੱਕ ਅੱਧਾ ਜਣਾ ਭਾਵੇਂ ਹੋ ਸਕਦਾ ਉਹਨਾਂ ਦੇ ਕਾਬੂ ਵੀ ਆਉਂਦਾ। ਦਵਾ ਦਵ ਉਹਨਾਂ ਜਿਹੜਾ ਇਹਦਾ ਵੱਡਾ ਬ੍ਰਦਰ ਉਹਨੇ ਖਿੱਚ ਕੇ ਅੰਦਰ ਨੂੰ ਕੀਤੇ ਆ ਤੇ ਗੇਟ ਅਜੇ ਬੰਦ ਹੀ ਕਰਨ ਡਿਆ ਤੇ ਓਨੇ ਚਿਰ ਨੂੰ ਉਹਨਾਂ ਠਾਹ ਜਿਹੜਾ ਉਹਦੇ ਛੋਟੇ ਗੇਟ ਵੱਲੋਂ ਗੋਲੀ ਮਾਰਤੀ, ਉਹ ਵੀ ਉਹ ਨਿਸ਼ਾਨ ਉੱਥੇ ਲੱਗਾ। ਇਹ ਤੋਂ ਵੱਡੀ ਮੈਂ ਕਹਿੰਦਾ ਕੀ ਹੋ ਸਕਦੀ ਹੈ ਵੀ ਕੋਈ ਬੰਦਾ ਰਾਤ ਸੁੱਤਾ ਆਪਣੇ ਘਰ ਸੌਂ ਨਹੀਂ ਸਕਦਾ ਕੋਈ? ਕਿਸੇ ਨੂੰ ਹਰਾਸਮੈਂਟ ਕਰਨਾ, ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ ਵੀ ਤੂੰ ਕੱਲ੍ਹ ਨੂੰ ਹੋਰ ਕਿਸੇ ਗੱਲ 'ਚ ਜਾਂ ਗੱਲ ਇੱਥੇ ਹੁਣ ਮੰਨ ਲਾ ਪਿੰਡਾਂ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ, ਪਰ ਏਦਾਂ ਨਹੀਂ ਕਦੀ ਹੁੰਦੀ ਵੀ ਆਹ ਜਿਹੀਆਂ ਨਲਾਇਕੀਆਂ, ਕਿਸੇ ਦੇ ਗੇਟਾਂ ਦੇ ਅਗਾੜੀ ਰਾਤ ਗੋਲੀਆਂ ਮਰਾਓ ਜਾਂ ਕਿਸੇ ਨੂੰ ਰਾਹ ਜਾਂਦੇ ਨੂੰ ਗੋਲੀ ਮਰਵਾ ਦਿਓ। ਇਹ ਬਹੁਤ ਵੱਡੀ, ਮੈਂ ਤੇ ਕਹਿੰਦਾ ਸਰਕਾਰ ਦੀ ਵੀ ਨਲਾਇਕੀ ਆ ਤੇ ਜਿਹੜੇ ਬੰਦਿਆਂ ਨੇ ਕੰਮ ਕੀਤਾ, ਜਿਹੜੇ ਬੰਦਿਆਂ ਨੇ ਕੀਤਾ ਤੇ ਜਿਹਨਾਂ ਨੇ ਕਰਵਾਇਆ, ਉਹ ਲਗਭਗ 90% ਸਾਨੂੰ ਉਦਾਂ ਪਤਾ ਵੀ ਇਹ ਕਿਹੜੇ ਕਿਹੜੇ ਬੰਦਿਆਂ ਨੇ ਕਰਵਾਇਆ ਤੇ ਕਿਹੜੇ ਨੇ ਕੀਤਾ। ਥੋੜ੍ਹਾ ਬਹੁਤਾ ਚਾਨਣਾ ਆਉਣ ਵਾਲਾ ਵਾ। ਉਹ ਜਿਵੇਂ ਜਿਵੇਂ ਅਸੀਂ ਵੀ ਡਏ ਆ ਆਪਣਾ ਜ਼ੋਰ ਲਾਉਣ, ਜਿਵੇਂ ਜਿਵੇਂ ਅੱਜ ਮੈਂ ਐਸਪੀ ਸਾਹਿਬ ਨੂੰ ਵੀ ਮਿਲਿਆ, ਕਿਉਂਕਿ ਐਸਐਸਪੀ ਸਾਹਿਬ ਹੈ ਨਹੀਂ, ਡੀਆਈਜੀ ਸਾਹਿਬ ਨੂੰ ਵੀ ਮਿਲ ਕੇ ਆਇਆ ਅੰਮ੍ਰਿਤਸਰ। ਉਹਨਾਂ ਦੇ ਵੀ ਧਿਆਨ 'ਚ ਲਿਆਂਦੀ ਹੈ ਗੱਲ ਕਿ ਜਿਹੜਾ ਇਹ ਗੁੰਡਾ ਰਾਜ ਚੱਲਣ ਡਿਆ, ਇਹਨੂੰ ਠੱਲ ਪਾਈ ਜਾਵੇ।
ਸੁਰਜੀਤ ਸਿੰਘ, ਪਿੰਡ ਔਲਖ ਕਲਾਂ, ਮੌਜੂਦਾ ਸਰਪੰਚ ਹਾਂ ਜੀ। ਕੋਈ ਹਮਲਾ ਮੈਂ ਤਾਂ ਕੋਈ ਨਹੀਂ ਕਰਵਾਇਆ ਜੀ, ਨਾ ਮੈਨੂੰ ਪਤਾ ਇਸ ਚੀਜ਼ ਬਾਰੇ। ਮੈਨੂੰ ਤਾਂ ਦੁਪਹਿਰੇ ਪਤਾ ਲੱਗਿਆ 11 ਵਜੇ ਨਾਲ। ਬਾਕੀ ਜ਼ਰੂਰ ਇਹਨਾਂ ਦਾ ਗਰਾਊਂਡ ਦਾ ਮਸਲਾ ਹੈਗਾ, ਗਰਾਊਂਡ ਦੇ ਉੱਤੇ ਕਬਜ਼ਾ ਕੀਤਾ ਇਹਨਾਂ ਨੇ, ਉਹ ਕਬਜ਼ੇ ਦੀ ਰੰਜਿਸ਼ ਦਾ ਕਰਕੇ ਇਹਨਾਂ ਨੇ ਮੇਰਾ ਨਾਂ ਲਾਇਆ ਵਾ। ਹੋਰ ਮੇਰਾ ਕੋਈ ਪੁਰਾਣੇ ਨਾਲ ਹੈ ਹੀ ਕੁਛ ਨਹੀਂ ਗਾ ਜੀ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਹੈ ਕਿ ਜੋ ਇਹਨਾਂ ਦੇ ਨਾਲ ਹੋਇਆ, ਉਹਦਾ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਸਰਕਾਰ ਵਾ ਜੀ ਆਮ ਆਦਮੀ ਪਾਰਟੀ ਦਾ, ਮੈਂ ਸਰਪੰਚ ਹਾਂ। ਚਾਹੀਦਾ ਵੀ ਮੈਂ ਭਗਵੰਤ ਮਾਨ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਦਾ ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ।
ਕੋਈ ਤਾਂ ਪਾਣੀ ਨਾ ਹੋਵੇਗਾ।
ਬਿਲਕੁਲ ਜੀ, ਬਿਲਕੁਲ।
ਇਹ ਜੀ ਸਾਨੂੰ ਰਾਤ ਸੂਚਨਾ ਮਿਲੀ ਸੀ, ਸਰਬਜੀਤ ਸਿੰਘ ਸਨ ਆਫ ਸਤਨਾਮ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਆ ਤੇ ਉਹਦੇ ਸਬੰਧ ਵਿੱਚ ਆਪਾਂ ਸਵੇਰੇ ਗਏ ਸੀ ਮੌਕੇ ਤੇ। ਉੱਥੇ ਇੱਕ ਖੋਲ 12 ਬੋਰ ਦਾ ਮਿਲਿਆ, ਇੱਕ ਕਾਲੇ ਰੰਗ ਦੀ ਟੋਪੀ ਮਿਲੀ ਹੈ ਤੇ ਸਰਬਜੀਤ ਸਿੰਘ ਦੇ ਬਿਆਨ ਤੇ ਪਰਚਾ ਦਰਜ ਕਰ ਲਿਆ ਆਪਾਂ ਨਾਮਜ਼ਦ ਵਿਅਕਤੀਆਂ ਦੇ। ਉਹਨਾਂ ਦੀ ਤਫਤੀਸ਼ ਇਨਵੈਸਟੀਗੇਸ਼ਨ ਚੱਲ ਰਹੀ ਆ। ਜਲਦੀ ਤੋਂ ਜਲਦੀ ਜਿਹੜੇ ਵੀ ਦੋਸ਼ੀਆਂ ਦੇ ਉੱਤੇ ਗੋਲੀ ਚਲਾਈ ਆ, ਉਹਨਾਂ ਨੂੰ ਆਪ ਦੇ ਸਾਹਮਣੇ ਲਿਆਂਦਾ ਜਾਏਗਾ। ਉਹਦੇ ਨਾਲ ਇਹਨਾਂ ਦਾ ਚੱਲਦਾ ਆ ਪੰਚਾਇਤ ਦੀ ਜ਼ਮੀਨ ਦਾ ਝਗੜਾ, ਇਹਨਾਂ ਦਾ ਪਲੇ ਗਰਾਊਂਡ ਦਾ ਝਗੜਾ ਆ। ਡੀਡੀਪੀਓ ਸਾਹਿਬ ਦੇ ਇਹਨਾਂ ਦਾ ਕੇਸ ਲੰਬਿਤ ਪਿਆ, ਇਹਨਾਂ ਦੇ ਚੱਲਦਾ ਪਿਆ। ਮਤਲਬ ਜਲਦੀ ਤੋਂ ਜਲਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਜਲਦੀ ਤੁਹਾਡੇ ਸਾਹਮਣੇ ਅਸਲੀ ਤੱਥ ਸਾਹਮਣੇ ਲਿਆ ਦਾਂਗੇ।